ਇੱਕ ਸਾਡਾ ਤਰੀਕਾ ਹੈ ਅਲੱਗ ਹੀ ਹੈ ਟੋਟਲ ਲੋਕਾਂ ਨਾਲੋਂ, ਅਲੱਗ ਤਰੀਕੇ ਹੈਗੇ ਸਾਡੇ organic farming ਦੇ ਵਿੱਚ। ਇੱਕ ਤਾਂ ਮਤਲਬ ਅਸੀਂ ਡਾਇਆ, ਯੂਰੀਆ ਜਾਂ ਕੈਮੀਕਲ ਪੈਸਟੀਸਾਈਡ ਜਾਂ ਫਿਰ ਸਪਰੇਅ ਵਗੈਰਾ ਕੋਈ ਨਹੀਂ ਕਰਨਾ। ਕੋਈ 3 ਕੁ ਮਹੀਨੇ ਪਹਿਲਾਂ ਡਰੈਗਨ ਫਰੂਟ ਜਿਹੜਾ ਹੈਗਾ ਅਸੀਂ ਲਗਾਇਆ ਹੈ।
ਜੀ।
ਜਿਹੜਾ ਡਰੈਗਨ ਫਰੂਟ ਹੈ, ਇਹ ਜਿਹੜੇ ਪਿੱਲਰ ਹੈ ਇਹਨਾਂ ਦੇ ਉੱਤੇ ਇਹਨਾਂ ਗਰੋ ਕਰਨਾ ਇਹ ਅੱਗੇ ਤੋਂ ਅੱਗੇ, ਅਤੇ ਫਿਰ ਉਸ ਤੋਂ ਬਾਅਦ ਜਿਹੜੀ ਅੱਜ ਸਾਡੇ ਕੋਲ 15 ਜਾਂ 16 ਕਿੱਲੋ ਬੀਜ ਪਾਉਂਦੇ ਕਿੱਲੇ ਦਾ।
ਅੱਛਾ, ਇੱਕ ਕਿੱਲੇ 'ਚ 15 ਜਾਂ 16 ਜਿਹੜਾ ਹੈ, ਆਮ ਕਿਸਾਨ ਕਿੰਨਾ ਪਾਉਂਦੇ ਆ?
ਹਾਂਜੀ ਹਾਂਜੀ। ਆਮ ਕਿਸਾਨ ਤਾਂ ਜੀ 40 ਕਿੱਲੋ ਪਾਉਂਦੇ ਹੈਗੇ ਬੀਜ ਸਾਰਾ।
ਅੱਛਾ,
ਗੁੜ ਦੇ ਨਾਲ ਇੱਕ ਤਿਆਰ ਕੀਤੇ ਜਾਂਦੇ ਬੈਕਟੀਰੀਆ, ਜਿਹੜੇ ਪੋਜੀਟਿਵ ਬੈਕਟੀਰੀਆ ਹੁੰਦੇ ਫਸਲਾਂ ਨੂੰ ਜਿਹੜੇ ਹੈਲਪ ਕਰਦੇ ਆ ਗਰੋ ਕਰਨ 'ਚ।
ਰਿਕੁਆਇਰਡ ਹੈ ਜਿਹੜੇ।
ਹਾਂ, ਬੈਟਰ ਹੈ।
ਹੂੰ
ਸਿਰਫ ਆਪਾਂ ਕਿਉਂਕਿ ਗ੍ਰੀਨ ਰੈਵੋਲੂਸ਼ਨ ਦੇ ਚੱਕਰ ਦੇ ਵਿੱਚ ਅਸੀਂ ਮਤਲਬ ਆਪਣੀਆਂ ਜ਼ਮੀਨਾਂ ਨੂੰ ਬਰਬਾਦ ਕਰ ਚੁੱਕੇ ਹੁਣ ਤੱਕ ਬਹੁਤ। ਜੀ ਇੱਕ ਬਣਿਆ ਹੋਇਆ ਹੈ, ਐਪ ਬਣਿਆ ਹੋਇਆ ਹੈ, Airbnb ਦੇ ਨਾਲ ਅਸੀਂ ਅਟੈਚਡ ਹੈਗੇ ਆ, ਜਿਹੜਾ ਕਿ ਇੰਟਰਨੈਸ਼ਨਲ ਲੈਵਲ ਦੇ ਉੱਤੇ ਬੁਕਿੰਗ ਆਉਂਦੀ ਹੈ।
ਜੀ। ਹੂੰ
ਇੰਡੀਆ ਆਉਂਦੀ ਹੈ ਜੀ ਸਾਡੇ ਕੋਲ, ਸਾਊਥ ਇੰਡੀਅਨ ਲੋਕ ਬਹੁਤ ਆਉਂਦੇ ਫਸਲਾਂ ਦੇਖਣ ਵਾਸਤੇ, ਇੱਥੇ ਜਿਹੜੇ ਲੋਕ ਟੂਰਿਸਟ ਆਉਂਦੇ ਹੈਗੇ ਉਹ।
ਲਓ ਜੀ, Ropar ਦਾ ਇੱਕ ਖਾਸ ਸਥਾਨ ਸੈਣੀ ਆਰਗੈਨਿਕ ਫਾਰਮ ਖਾਲਿਦਪੁਰ, ਬਹੁਤ ਵਧੀਆ ਲੋਕੇਸ਼ਨ ਹੈ, ਬਹੁਤ ਰਮਣੀਕ ਜਿਹੜਾ ਹੈ ਸਥਾਨ ਹੈ। ਔਰ ਸਭ ਤੋਂ ਵਧੀਆ ਗੱਲ ਹੈ ਕਿ ਆਰਗੈਨਿਕ ਖੇਤੀ ਜਿਹੜੀ ਹੈ ਇੱਥੇ ਬਹੁਤ ਵੱਡੇ ਪੱਧਰ ਤੇ ਹੁੰਦੀ ਹੈ। ਲਗਭਗ 40 ਏਕੜ ਜਿਹੜਾ ਹੈ ਇਹਨਾਂ ਦਾ ਰਕਬਾ ਹੈ, ਜਿਸ ਦੇ ਵਿੱਚ ਸਰਟੀਫਾਈਡ ਆਰਗੈਨਿਕ ਖੇਤੀਬਾੜੀ ਕਰਦੇ ਨੇ। ਔਰ ਸੈਣੀ ਸਾਹਿਬ ਜਿਹੜੇ ਨੇ ਇਸ ਦੇ ਓਨਰ ਨੇ ਸ਼੍ਰੀ ਗੁਰਜੀਤ ਸਿੰਘ ਸੈਣੀ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਿੱਦਾਂ ਚੱਲਦਾ ਜੀ। ਪਹਿਲਾਂ ਵੀ ਅਸੀਂ ਤੁਹਾਡਾ ਵਲੌਗ ਕੀਤਾ ਸੀਗਾ ਜੀ, ਤੁਸੀਂ ਸਮਾਂ ਦਿੱਤਾ ਸੀਗਾ। ਬੜਾ ਵੱਡਾ ਫਾਰਮ ਹਾਊਸ ਤੁਸੀਂ ਸਥਾਪਿਤ ਕੀਤਾ ਹੋਇਆ ਹੈ, ਕਦੋਂ ਸ਼ੁਰੂ ਹੋਇਆ ਤੇ ਕਿਸ ਤਰ੍ਹਾਂ ਤੁਸੀਂ ਕੰਮਕਾਰ ਕਰਦੇ ਹੋ, ਥੋੜ੍ਹਾ ਚਾਨਣਾ ਪਾਓ ਜੀ।
ਬਹੁਤ ਬਹੁਤ ਧੰਨਵਾਦ ਚੋਪੜਾ ਸਾਹਿਬ, ਤੁਸੀਂ ਪਹਿਲਾਂ ਜਿਹੜਾ ਬਲੌਗ ਕੀਤਾ ਸੀ ਕਾਫੀ ਮੇਰੇ ਦੋਸਤਾਂ ਨੇ ਦੇਖਿਆ ਤਾਂ ਬੜੇ ਖੁਸ਼ੀ ਉਹਨਾਂ ਨੂੰ ਹੋਈ ਸਾਰਿਆਂ ਨੂੰ।
ਜੀ।
ਉਹਨਾਂ ਨੇ ਬੜਾ ਮਤਲਬ ਮਹਿਸੂਸ ਕੀਤਾ ਕਿ ਵਾਕਈ ਕੰਮ ਵੀ ਠੀਕ ਹੋ ਰਿਹਾ ਅਤੇ ਕਵਰੇਜ ਵੀ ਚੋਪੜਾ ਸਾਹਿਬ ਨੇ ਅੱਛੀ ਕੀਤੀ ਹੈ।
ਜੀ, ਸ਼ੁਕਰੀਆ ਜੀ, ਸ਼ੁਕਰੀਆ ਜੀ।
ਅਤੇ ਅੱਜ ਜਿਹੜਾ ਤੁਹਾਡਾ ਕੁਐਸਚਨ ਹੈਗਾ ਜੀ, ਉਸ ਵੇਲੇ ਆਪਾਂ ਗੱਲ ਕਰ ਰਹੇ ਸੀ ਕਣਕਾਂ ਉਸ ਵੇਲੇ ਬਿਜਾਈ ਕੀਤੀਆਂ ਸੀਗੀਆਂ ਅਤੇ ਹੁਣ ਕਣਕ ਪੂਰੇ ਯੌਵਨ 'ਤੇ ਖੜ੍ਹੀ ਹੈ ਆਪਣੇ ਕੋਲ।
ਹੂੰ ਜੀ।
ਅਤੇ ਉਦੋਂ ਵੀ ਆਪਾਂ ਡਿਸਕਸ ਕੀਤਾ ਸੀ ਕਿ ਜਿਹੜੀ ਕਣਕ ਸਾਡਾ ਤਰੀਕਾ ਹੈ ਅਲੱਗ ਹੀ ਹੈ ਟੋਟਲ ਲੋਕਾਂ ਨਾਲੋਂ, ਅਲੱਗ ਤਰੀਕੇ ਹੈਗੇ ਸਾਡੇ organic farming ਦੇ ਵਿੱਚ।
ਹੂੰ
ਇੱਕ ਤਾਂ ਮਤਲਬ ਅਸੀਂ ਡਾਇਆ, ਯੂਰੀਆ ਜਾਂ ਕੈਮੀਕਲ ਪੈਸਟੀਸਾਈਡ ਜਾਂ ਫਿਰ ਸਪਰੇਅ ਵਗੈਰਾ ਕੋਈ ਨਹੀਂ ਕਰਨਾ, ਅਤੇ ਆਪਾਂ ਜੋ ਕੁਛ ਵੀ ਕਰਨਾ ਹੈਗਾ ਸਾਰਾ ਆਪਣੇ ਦੇਸੀ ਤਰੀਕੇ ਨਾਲ ਅਸੀਂ ਮਨਿਓਰ ਤਿਆਰ ਕਰਦੇ ਹਾਂ।
ਜੀ।
ਜਿਹੜੀਆਂ ਖਾਦਾਂ ਸਾਡੀਆਂ ਲਿਕੁਇਡ ਸ਼ੇਪ 'ਚ ਜ਼ਿਆਦਾ ਹੁੰਦੀਆਂ, ਖਲ ਦਾ ਉਪਯੋਗ ਜਿਹੜਾ ਹੈਗਾ ਬਹੁਤ ਜ਼ਿਆਦਾ ਹੁੰਦਾ ਹੈ।
ਜੀ। ਹੂੰ
ਬਾਕੀ ਵਰਮੀ ਕੰਪੋਸਟ ਜਿਹੜੀ ਹੈਗੀ ਆ ਉਹ ਲਾਰਜ ਸਕੇਲ 'ਤੇ ਸਾਡੇ ਕੋਲ ਤਿਆਰ ਹੁੰਦੀ ਹੈ।
ਜੀ।
ਅਤੇ ਜਿਹੜੀ ਹੋਰ ਵੀ ਗੋਬਰ ਦੀ ਖਾਦ ਉਸਨੂੰ ਗਲਾ ਕੇ ਬਿਲਕੁਲ ਪੂਰਾ ਤਿਆਰੀ ਕਰਨਾ ਜਿਹੜਾ ਹੈਗਾ, ਉਹਦੇ ਵਾਸਤੇ ਵੀ ਸਾਡੇ ਕੋਲ ਅਲੱਗ-ਅਲੱਗ ਤਰੀਕੇ ਹੈਗੇ ਆ।
ਜੀ।
ਅਤੇ ਇਸ ਤੋਂ ਇਲਾਵਾ ਜਿਹੜਾ ਸਾਡਾ ਖੇਤੀ ਕਰਨ ਦਾ ਤਰੀਕਾ ਹੈ, ਅਸੀਂ ਮਲਟੀ ਕ੍ਰੋਪਿੰਗ ਦੇ ਉੱਤੇ ਜ਼ਿਆਦਾ ਅਸੀਂ ਮਤਲਬ ਕਰਦੇ ਹੈਗੇ ਆ, ਜ਼ੋਰ ਦਿੰਦੇ ਹਾਂ, ਅਤੇ ਤਾਂ ਕਿ ਹਰੇਕ ਖੇਤ ਦੇ ਵਿੱਚ ਕੋਈ ਨਾ ਕੋਈ ਐਸੀ ਫਸਲਾਂ ਹੋਣ, ਜਿਸ ਤਰ੍ਹਾਂ ਕਿ ਤੁਸੀਂ ਸਾਡੇ ਆਲੇ ਦੁਆਲੇ ਤੁਸੀਂ ਦੇਖ ਰਹੇ ਹੋ ਕਿ ਆਹ ਜਿਹੜਾ ਖੇਤ ਹੈਗਾ ਇਹਦੇ 'ਚ ਅਸੀਂ ਬਲੈਕ ਵੀਟ ਬੀਜੀ ਹੋਈ ਹੈ।
ਜੀ। ਹੂੰ ਜੀ।
ਇਸ ਦੀ ਬਾਉਂਡਰੀ ਦੇ ਉੱਤੇ ਆਪਾਂ ਜਿਹੜੇ ਇਹ ਪੇੜ ਲੱਗੇ ਆ ਜੀ, 30 ਪੇੜ ਆ ਇਹ ਮਸੰਮੀ ਦੇ ਪੇੜ ਆ ਜੀ ਇਹ।
ਜੀ। ਅੱਛਾ, ਬਾਉਂਡਰੀ ਦੇ ਉੱਤੇ ਮੌਸਮੀ ਦੇ ਪੇੜ ਨਾਲ ਲਗਾਏ ਹੋਏ।
ਮਸੰਮੀ ਦੇ ਪੇੜ ਹੈ ਔਰ ਸੈਂਟਰ ਦੇ ਵਿੱਚ ਜਿਹੜੇ ਤੁਹਾਨੂੰ ਪਿੱਲਰ ਨਜ਼ਰ ਆ ਰਹੇ ਆ, ਇਹਨਾਂ ਦੇ ਵਿੱਚ ਅਸੀਂ ਕੋਈ 3 ਕੁ ਮਹੀਨੇ ਪਹਿਲਾਂ ਡਰੈਗਨ ਫਰੂਟ ਜਿਹੜਾ ਹੈਗਾ ਅਸੀਂ ਲਗਾਇਆ ਹੈ।
ਜੀ।
ਜਿਹੜਾ ਡਰੈਗਨ ਫਰੂਟ ਹੈ, ਇਹ ਜਿਹੜੇ ਪਿੱਲਰ ਹੈ ਇਹਨਾਂ ਦੇ ਉੱਤੇ ਇਹਨਾਂ ਗਰੋ ਕਰਨਾ ਅੱਗੇ ਤੋਂ ਅੱਗੇ। ਅਤੇ ਫਿਰ ਉਸ ਤੋਂ ਬਾਅਦ ਜਿਹੜੀ ਆਹ ਸਾਡੇ ਕੋਲ ਆਹ ਚੱਕਰੀ ਪਈ ਹੈਗੀ ਆ, ਇਸ ਦੇ ਸਿਰ ਦੇ ਉੱਤੇ ਇੱਥੇ ਲਗਾਉਣੀ ਆਪਾਂ ਇਹ।
ਜੀ। ਜੀ।
ਇਹਦੇ ਵਿੱਚੋਂ ਫਿਰ ਇਸਨੇ ਇਸ ਤਰ੍ਹਾਂ ਬਾਹਰ ਆਉਣਾ ਪੱਤਿਆਂ ਨੇ, ਉਹਦੇ 'ਚ ਜਿਹੜੇ ਫੁੱਲ ਲੱਗ ਕੇ ਫਰੂਟ ਲੱਗਣਾ ਹੈਗਾ, ਉਹਨੂੰ ਡਰੈਗਨ ਫਰੂਟ ਜਿਹੜਾ ਹੈਗਾ ਉਹ ਫਰੂਟ ਹੁੰਦਾ ਹੈਗਾ, ਜਿਹੜਾ ਕਿ punjab ਦੇ ਵਿੱਚ ਕਾਫੀ ਪਾਪੂਲਰ ਹੋ ਰਿਹਾ ਹੈ ਫਰੂਟ।
ਹੂੰ।
ਹਾਂਜੀ। ਅਤੇ ਕਣਕਾਂ ਜਿਸ ਤਰ੍ਹਾਂ ਤੁਸੀਂ ਆਹ ਦੇਖੋ, ਆਹ ਜਿਹੜਾ ਖੇਤ ਹੈ, ਇਹਦੇ ਵਿੱਚ ਵੀ ਕਾਲੀ ਕਣਕ ਹੈਗੀ ਹੈ, ਇਹਦੇ 'ਚ ਕੀਨੂ ਦੇ ਪੇੜ ਲਗਾਏ ਚਾਰੋਂ ਤਰਫ।
ਜੀ।
ਹਾਂਜੀ। ਉਹ ਅਗਲੇ ਖੇਤ ਦੇ ਵਿੱਚ ਹੁਣ ਪਹਿਲਾਂ ਆਲੂ ਸੀਗੇ ਅਤੇ ਉੱਥੇ ਹੁਣ ਅਸੀਂ ਗੰਨਾ ਲਗਾਇਆ ਹੈ, ਉਸ ਦੇ ਵਿੱਚ ਵੀ 90 ਪੇੜ ਲੱਗੇ ਹੋਏ ਆ ਜੀ।
ਜੀ।
ਮੌਸੰਮੀ ਦੇ ਅਤੇ ਕੀਨੂ ਦੇ ਮਿਕਸ ਪਲਾਂਟ ਹੈਗੇ ਆ ਉਹਦੇ 'ਚ। ਅਤੇ ਇਸ ਪਾਸੇ ਜਿਹੜੀ ਕਣਕ ਹੈ, ਦੇਸੀ ਕਣਕ ਹੈ ਜੀ ਇਹ, ਤਾਂ ਹੀ ਮਤਲਬ ਸਾਡੀ ਕਣਕਾਂ ਦੇ ਬਹੁਤ ਵੱਡੇ ਹਾਈਟ ਨਹੀਂ ਹੁੰਦੀ, ਨਾ ਹੀ ਕੋਈ ਬਹੁਤ ਵੱਡਾ ਮਤਲਬ ਸੰਘਣੀ ਕਣਕ ਨਹੀਂ ਹੁੰਦੀ ਹੈਗੀ, ਬਿਰਲੀ ਬੀਜਦੇ ਆ, ਕਿਉਂਕਿ ਆਪਾਂ ਬੀਜ ਜਿਹੜਾ ਹੈਗਾ ਵੱਧ ਤੋਂ ਵੱਧ 15 ਜਾਂ 16 ਕਿੱਲੋ ਬੀਜ ਪਾਉਂਦੇ ਕਿੱਲੇ ਦਾ।
ਹੂੰ। ਹੂੰ। ਅੱਛਾ, ਇੱਕ ਕਿੱਲੇ 'ਚ 15 ਜਾਂ 16 ਜਿਹੜਾ ਹੈ, ਆਮ ਕਿਸਾਨ ਕਿੰਨਾ ਪਾਉਂਦੇ ਆ?
ਹਾਂਜੀ ਹਾਂਜੀ। ਆਮ ਕਿਸਾਨ ਤਾਂ ਜੀ 40 ਕਿੱਲੋ ਪਾਉਂਦੇ ਹੈਗੇ ਬੀਜ ਸਾਰਾ ਕਣਕ ਦਾ।
ਅੱਛਾ, 40 ਕਿੱਲੋ ਪਾਉਂਦੇ ਆ ਤੇ ਤੁਸੀਂ 15, ਇਹ ਕਾਰਨ ਕੀ ਹੈ ਜੀ?
ਹਾਂਜੀ ਹਾਂਜੀ। ਹਾਂ, ਕਾਰਨ ਕੀ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਵੀ ਜਿਹੜੀ ਸਾਡੀ ਕਣਕ ਦੀ ਗਰੋਥ ਹੈਗੀ ਹੈ ਉਹ ਇੰਨੀ ਚੰਗੀ ਹੋਵੇ ਕਿ ਬਿਰਲੀ ਹੋਣ ਕਰਕੇ ਇੱਕ ਤਾਂ ਉਹਨੂੰ ਬਿਮਾਰੀ ਨਹੀਂ ਪੈਂਦੀ ਕੋਈ, ਸਾਨੂੰ ਕਿਸੇ ਤਰ੍ਹਾਂ ਦਾ ਕੋਈ ਚਿੰਤਾ ਨਹੀਂ ਰਹਿੰਦੀ। ਹੁਣ ਆਹ ਕਣਕ ਦੇਖੋ ਤਿਆਰ ਹੋ ਰਹੀ ਹੈ, ਇਹਨੂੰ ਕਿਸੇ ਤਰ੍ਹਾਂ ਦਾ ਕੋਈ ਤੇਲਾ ਜਾਂ ਕੋਈ ਕਾਲੀ ਪੁੰਗੀ, ਪੀਲੀ ਪੁੰਗੀ ਲੱਗਦੀ ਹੈ ਕਣਕਾਂ ਨੂੰ, ਉਹ ਕੁਛ ਨਹੀਂ ਹੈਗਾ।
ਹੂੰ।
ਅਤੇ ਇਹ ਸਾਰੀ ਕਣਕ ਜਿਹੜੀ ਹੈਗੀ ਹੈ ਬੜੇ ਨੈਚੁਰਲ ਤਰੀਕੇ ਨਾਲ ਇਹ ਤਿਆਰ ਹੋ ਰਹੀ ਹੈ। ਫਿਰ ਜਿਹੜਾ ਘਾਹ ਉੱਗਿਆ ਹੋਇਆ ਤੁਸੀਂ ਦੇਖ ਰਹੇ ਹੈ ਘਾਹ, ਇਹਦੇ ਵਾਸਤੇ ਲੋਕਾਂ ਦਾ ਮਤਲਬ ਕਣਕ ਦੇ ਵਿੱਚ ਪੈਸਟੀਸਾਈਡ ਦੇ ਜਿਹੜੇ ਸਪਰੇਅ ਕਰਦੇ ਹੈਗੇ ਤਾਂ ਘਾਹ ਮਾਰ,
ਜੀ। ਇਸ ਘਾਹ ਦੀ ਗੱਲ ਕਰ ਰਹੇ ਹੋ ਤੁਸੀਂ, ਇਸ ਘਾਹ ਦੀ ਜੀ? ਇਹ ਜਿਹੜਾ ਘਾਹ ਹੈ, ਇਹ ਕਣਕ ਤੋਂ ਵੀ ਵੱਡਾ ਹੋ ਜਾਂਦਾ ਜੀ?
ਕਣਕ ਤੋਂ ਵੀ ਵੱਡਾ ਹੁੰਦਾ, ਕਣਕ ਨੂੰ ਖਤਮ ਕਰ ਦਿੰਦਾ ਜੀ ਇਹ।
ਜੀ।
ਅਤੇ ਅਸੀਂ ਇਸ ਦੀ ਗਰੋਥ ਰੋਕੀ ਹੋਈ ਆ ਨੈਚੁਰਲ ਤਰੀਕੇ ਨਾਲ।
ਉਹ ਕਿਸ ਤਰ੍ਹਾਂ ਜੀ?
ਉਹ ਸਾਡੇ ਕੋਲ ਇੱਕ ਲਿਕੁਇਡ ਹੈਗੇ ਆ ਤਿਆਰ ਕੀਤੇ ਹੋਏ, ਜਿਹੜੇ ਕਿ ਗੁੜ ਉਹਦੇ 'ਚ ਪੈਂਦਾ ਹੈਗਾ, ਉਹਦੇ 'ਚ ਬੈਕਟੀਰੀਆ ਹੁੰਦਾ, ਉਹਦੇ 'ਚ ਗਊ ਪਿਸ਼ਾਬ ਪੈਂਦਾ ਹੈਗਾ।
ਜੀ। ਜੀ।
ਉਹ ਗਊ ਪਿਸ਼ਾਬ ਦਾ ਜਿਹੜਾ ਲਿਕੁਇਡ ਹੈਗਾ, ਉਹਦੇ ਵਿੱਚ ਇਹੀ ਘਾਹ ਜਿਹੜਾ ਹੈਗਾ, ਇਹਨੂੰ ਮਤਲਬ ਕੱਟ ਕੇ ਇਸਦੀ ਚਟਣੀ ਬਣਾ ਕੇ ਉਸ ਗਊ ਪਿਸ਼ਾਬ ਦੇ ਵਿੱਚ ਰੱਖ ਦਿੰਦੇ ਆ 5-6 ਦਿਨਾਂ ਵਾਸਤੇ, ਅਤੇ ਫਿਰ ਉਸੇ ਦਾ ਹੀ ਲਿਕੁਇਡ ਦਾ ਜਿਹੜਾ ਸਪਰੇਅ ਇਹਦੇ 'ਚ ਆਪਾਂ ਕਰਦੇ ਹਾਂ।
ਜੀ। ਹੂੰ।
ਉਹਦੇ ਨਾਲ ਕੀ ਹੁੰਦਾ, ਇਹ ਕਣਕ ਤੋਂ ਉੱਪਰ ਨਹੀਂ ਜਾਊਗਾ ਘਾਹ, ਕਣਕ ਦੇ ਥੱਲੇ ਹੀ ਰਹਿਣਾ ਇਹਨਾਂ ਇਹਦੀ ਗਰੋਥ ਨਹੀਂ, ਗਰੋਥ ਰੋਕ ਦਿੱਤੀ ਆਪਾਂ ਇਹਨਾਂ ਦੀ।
ਬੜਾ ਨੇਚਰਲ ਜਿਹਾ ਤਰੀਕਾ ਹੈ ਤੁਹਾਡਾ ਖੇਤੀ ਕਰਨ ਦਾ ਬੜਾ।
ਹਾਂਜੀ ਹਾਂਜੀ ਹਾਂ। ਜਦਕਿ ਮਤਲਬ ਲੋਕਾਂ ਨੂੰ ਇਹ ਵਹਿਮ ਰਹਿੰਦਾ ਯਾਰ ਘਾਹ ਦਾ ਕਿਆ ਕਰਾਂਗੇ।
ਹੂੰ।
ਹੁਣ ਤੁਸੀਂ ਦੇਖੋ ਕਣਕ ਉੱਪਰ ਹੈਗੀ ਆ, ਘਾਹ ਨੀਚੇ ਹੈ। ਇਹਨਾਂ
ਅੱਜ ਕੱਲ੍ਹ ਅਕਸਰ ਉਹ ਕਹਿੰਦੇ ਉਹ ਸਪਰੇਅ ਜਿਹਾ ਕਰਦੇ ਆ, ਘਾਹ ਨੂੰ ਖਤਮ ਕਰ ਲੈਂਦੇ ਆ ਜੀ, ਪਰ ਆਹ ਹੈ ਅਸਲੀ ਤਰੀਕਾ ਤੁਹਾਡਾ।
ਸਪਰੇਅ ਕਰਕੇ। ਹਾਂਜੀ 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 ਹਾਂਜੀ। ਹਾਂ, ਇਹਦੇ ਵਾਸਤੇ ਮਤਲਬ ਤੁਹਾਨੂੰ ਪ੍ਰੈਕਟਿਸ ਤਾਂ ਕਰਨੀ ਪੈਂਦੀ ਵਾਰ-ਵਾਰ, ਇੱਕ ਦੋ ਸਪਰੇਅ ਕਰਨੇ ਪੈਂਦੇ ਹੈਗੇ ਆ।
ਜੀ।
ਲੇਕਿਨ ਦੇਖੋ ਅਗਰ ਤੁਸੀਂ ਇੱਕ ਚੀਜ਼ ਵਧੀਆ ਤਿਆਰ ਕਰਨੀ ਹੈਗੀ ਤਾਂ ਸਾਨੂੰ ਇਹ ਸਾਰੇ ਐਫਰਟਸ ਜਿਹੜੇ ਆ ਉਹ ਕਰਨੇ ਹੀ ਪੈਣੇ ਹੈਗੇ ਆ।
ਜੀ।
ਅਤੇ ਖਾਦ ਦੀ ਜਗ੍ਹਾ ਜਿਸ ਤਰ੍ਹਾਂ ਹੁਣ ਅਸੀਂ ਇਹਦੇ 'ਚ ਇੱਕ ਫਾਰਮੂਲੇ ਸਾਡੇ ਕੋਲ ਹੈਗੇ ਕਈ ਤਰ੍ਹਾਂ ਦੇ, ਨੈਚੁਰਲ ਖਾਦਾਂ ਜਿਹੜੀਆਂ ਤਿਆਰ ਕਰਦੇ ਅਸੀਂ, ਉਹਦੇ 'ਚ ਖਲ ਦਾ ਉਪਯੋਗ ਜ਼ਿਆਦਾ ਹੁੰਦਾ ਹੈ।
ਜੀ। ਅੱਛਾ ਜੀ।
ਜਿਹੜੀ ਸਰ੍ਹੋਂ ਦੀ ਖਲ ਹੁੰਦੀ ਹੈ, ਉਹ ਤਕਰੀਬਨ ਸਾਡੇ ਕੋਲ 20-25 ਕੁਇੰਟਲ ਖਲ ਜਿਹੜੀ ਪੂਰੇ ਸਾਲ 'ਚ ਖਰਚ ਹੋ ਜਾਂਦੀ ਹੈ।
ਜੀ।
ਵਰਮੀ ਕੰਪੋਸਟ ਦੇ ਸਾਡੇ ਬਹੁਤ ਸਾਰੇ ਬੈੱਡਸ ਲੱਗੇ, ਤੁਸੀਂ ਦੇਖੇ ਸਾਡੇ ਖੇਤਾਂ ਦੇ ਵਿੱਚ, ਅਤੇ ਉਹ ਵਰਮੀ ਕੰਪੋਸਟ ਬਹੁਤ ਯੂਜ਼ ਹੁੰਦੀ ਹੈਗੀ ਹੈ।
ਹੂੰ। ਜੀ।
ਪਲੱਸ ਗੁੜ ਦੇ ਨਾਲ ਇੱਕ ਤਿਆਰ ਕੀਤੇ ਜਾਂਦੇ ਬੈਕਟੀਰੀਆ, ਜਿਹੜੇ ਪੋਜ਼ੀਟਿਵ ਬੈਕਟੀਰੀਆ ਹੁੰਦੇ ਫਸਲਾਂ ਨੂੰ ਜਿਹੜੇ ਹੈਲਪ ਕਰਦੇ ਆ ਗਰੋ ਕਰਨ 'ਚ।
ਰਿਕੁਆਇਰਡ ਹੈ ਜਿਹੜੇ।
ਹਾਂ, ਉਹ ਬੈਕਟੀਰੀਆ ਜਿਹੜਾ ਹੈਗਾ ਉਹ ਬਹੁਤ ਫਾਇਦੇਮੰਦ ਹੁੰਦੇ ਫਸਲਾਂ ਵਾਸਤੇ। ਉਹ ਇਹਨਾਂ ਦੀ ਗਰੋਥ ਨੂੰ ਵੀ ਕਰਦੇ ਆ, ਵਧਾਉਂਦੇ ਆ, ਅਤੇ ਨਾਲ ਜਿਹੜੇ ਨੈਗੇਟਿਵ ਬੈਕਟੀਰੀਆ ਹੁੰਦੇ, ਵਾਇਰਸ ਵਗੈਰਾ ਜਿਹਨਾਂ ਨੂੰ ਆਪਾਂ ਕਹਿੰਦੇ ਹੈਗੇ, ਉਹ ਫਸਲਾਂ ਦੇ ਨੇੜੇ ਨਹੀਂ ਆਉਣ ਦਿੰਦੇ, ਤਾਂ ਕਿ ਫਸਲਾਂ ਬਿਲਕੁਲ ਸਟਰੋਂਗ, ਦਾਣਾ ਜਿਹੜਾ ਹੈਗਾ ਬਹੁਤ ਹੀ ਵਧੀਆ ਕੁਆਲਿਟੀ ਦਾ ਤਿਆਰ ਹੁੰਦਾ ਫਿਰ।
ਜੀ।
ਹਾਂਜੀ, ਅਤੇ ਆਪਾਂ ਮਤਲਬ ਇਸ ਤਰ੍ਹਾਂ ਦੇ ਐਫਰਟਸ ਕਰਦੇ ਹਾਂ ਅਤੇ ਬਹੁਤ ਜ਼ਿਆਦਾ ਪੈਦਾਵਾਰ ਨਹੀਂ ਹੁੰਦੀ ਹੈਗੀ, ਲੇਕਿਨ ਫਿਰ ਵੀ ਚਲੋ ਕਿਉਂਕਿ ਸਾਨੂੰ ਰੇਟ ਥੋੜ੍ਹੇ ਜਿਹੇ ਵਾਧੂ ਮਿਲ ਜਾਂਦੇ ਆ, ਅਸੀਂ ਕੁਛ ਨਾ ਕੁਛ ਕੰਪਨਸੇਸ਼ਨ ਹੋ ਜਾਂਦਾ ਸਾਡਾ।
ਹੂੰ
ਪਰ ਬਹੁਤ ਜ਼ਿਆਦਾ ਪ੍ਰੋਫਿਟੇਬਿਲਟੀ ਵਾਲੀ ਕਹਾਣੀ ਜਿਹੜੀ ਹੈਗੀ ਉਹ ਹਜੇ ਨਹੀਂ ਹੈਗੀ, ਹੋ ਜਾਏਗੀ ਕਿਉਂਕਿ ਆਸਤੇ ਆਸਤੇ ਜ਼ਮੀਨ ਨੇ ਆਪਣੀ ਜਿਹੜੀ ਨੈਚੁਰਲ ਪੋਜੀਸ਼ਨ ਹੈਗੀ ਉਹ ਲੈ ਲਈ ਹੈ।
ਹੂੰ
ਕਿਉਂਕਿ ਹਾਂ, ਕਿਉਂਕਿ ਜ਼ਮੀਨ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਹੈਗਾ ਕਾਰਬਨ ਮੈਟਰ ਵਧਾਉਣਾ ਹੁੰਦਾ ਹੈ।
ਉਹ ਲੈ ਲਈ ਹੈ। ਜੀ।
ਜਿਹੜਾ ਕਾਰਬਨ ਮੈਟਰ ਪੰਜਾਬੀ 'ਚ ਆਪਾਂ ਉਹਨੂੰ ਮੱਲੜ ਕਹਿੰਦੇ ਹੈਗੇ ਆ।
ਹੂੰ
ਜਿੰਨਾ ਵੀ ਕੋਈ ਤੁਹਾਡੇ ਕੋਲ ਘਾਹ ਫੂਸ, ਕੋਈ ਹੋਰ ਇਸ ਤਰ੍ਹਾਂ ਦੇ ਫਸਲਾਂ ਦੇ ਜਿਹੜੇ ਬਚੇ ਖੁਚੇ ਹੁੰਦੇ ਆ, ਜਿਸ ਤਰ੍ਹਾਂ ਪਰਾਲੀ ਹੈਗੀ ਹੈ, ਇਹ ਸਾਰੀਆਂ ਚੀਜ਼ਾਂ ਆਪਾਂ ਫਸਲਾਂ ਦੇ ਵਿੱਚ ਹੀ ਯੂਜ਼ ਕਰ ਦਿੰਦੇ ਹਾਂ।
ਹੂੰ
ਪਰਾਲੀ ਨੂੰ ਜਲਾਉਣਾ ਨਹੀਂ ਹੈਗਾ ਅਤੇ ਪਰਾਲੀ ਸਾਡੇ ਖੇਤਾਂ ਦੇ ਵਿੱਚ ਕੰਮ ਆਉਂਦੀ ਹੈ, ਮਲਚਿੰਗ ਹੁੰਦੀ ਉਹਦੇ ਨਾਲ।
ਜੀ।
ਜਦੋਂ ਮਲਚਿੰਗ ਹੋਣ ਤੋਂ ਬਾਅਦ ਫਿਰ ਜਦੋਂ ਫਸਲ ਪੱਕ ਜਾਂਦੀ ਹੈ, ਉਹ ਨਾਲ ਹੀ ਆਪਣਾ ਮਿੱਟੀ ਦੇ ਵਿੱਚ ਮਿਲ ਜਾਂਦੀ ਹੈਗੀ ਹੈ।
ਜੀ।
ਉਹਦੇ ਨਾਲ ਜ਼ਮੀਨ ਦੇ ਵਿੱਚ ਜਿਹੜਾ ਕਾਰਬਨ ਮੈਟਰ ਜਿਹਨੂੰ ਕਹਿੰਦੇ ਹੈਗੇ ਆਪਾਂ, ਅਤੇ ਉਹ ਵੱਧ ਜਾਂਦਾ ਹੈ, ਉਹੀ ਸਾਡੀ ਫਸਲਾਂ ਨੂੰ ਜਿਹੜਾ ਹੈਗਾ ਗਰੋ ਕਰਨ ਵਿੱਚ ਹੈਲਪ ਕਰਦਾ ਹੈਗਾ।
ਹੂੰ
ਤੋ ਇਸ ਤਰ੍ਹਾਂ ਦੀ ਮਤਲਬ ਸਿਸਟਮ ਹੈਗੇ ਆ ਜੀ। ਅਤੇ ਅੱਜ ਇਸ ਵਾਰ ਅਸੀਂ ਕਾਫੀ ਕਈ ਤਰ੍ਹਾਂ ਦੀਆਂ ਵਰਾਇਟੀਆਂ ਜਿਹੜੀਆਂ ਕਣਕ ਦੀਆਂ ਬੀਜੀਆਂ ਹੋਈਆਂ। ਸਾਡੇ ਕੋਲ ਜਿਹੜੀ ਸਭ ਤੋਂ ਵਧੀਆ ਕੁਆਲਿਟੀ ਦੀ ਕਣਕ ਤਿਆਰ ਹੁੰਦੀ ਹੈ, ਉਹ ਹੈਗੀ ਆ ਚਪਾਤੀ ਨੰਬਰ 1, ਜਿਹੜੀ ਕਿ ਪੰਜਾਬ ਯੂਨੀਵਰਸਿਟੀ ਐਗਰੀਕਲਚਰ ਯੂਨੀਵਰਸਿਟੀ ਨੇ ਤਿਆਰ ਕੀਤੀ ਸੀ।
ਜੀ।
ਅਤੇ ਉਹ ਕਣਕ ਸਾਡੇ ਖੇਤਾਂ ਦੇ ਵਿੱਚ ਮਤਲਬ ਔਰਗੈਨਿਕ ਤਰੀਕੇ ਨਾਲ ਤਿਆਰ ਕਰਨ ਨਾਲ ਕੈਮੀਕਲ ਦੇ ਤਰੀਕੇ ਨਾਲ ਤਿਆਰ ਕੀਤੀ ਹੋਈ ਕਣਕ ਤੋਂ ਕਿਤੇ ਹੀ ਵਧੀਆ ਕਣਕ ਤਿਆਰ ਹੁੰਦੀ ਹੈ।
ਹੂੰ
ਲੋਕਾਂ ਦੇ ਮਨ ਦੇ ਵਿੱਚ ਇੱਕ ਚੀਜ਼ ਫਿਰ ਬਹੁਤ ਸਾਲਾਂ ਤੋਂ ਇੱਕ ਮਨ ਵਿੱਚ ਘਰ ਕਰ ਗਈ ਕਿ MP ਦੀ ਕਣਕ ਸਭ ਤੋਂ ਵਧੀਆ। ਉਹਦੇ ਵਿੱਚ ਜਿਹੜੀ ਮਿੱਟੀ ਹੈ, ਪੰਜਾਬ ਦੇ ਵਿੱਚ ਆਬੋ ਹਵਾ ਹੈਗੀ ਆ, ਉਹ MP ਨਾਲੋਂ ਬਹੁਤ ਬੈਟਰ ਹੈਗੀ ਹੈ। ਇੱਥੇ ਸਾਰਾ ਕੁਛ ਹੀ ਬੈਟਰ ਹੈ, ਸਿਰਫ ਆਪਾਂ ਕਿਉਂਕਿ ਗ੍ਰੀਨ ਰੈਵੋਲੂਸ਼ਨ ਦੇ ਚੱਕਰ ਦੇ ਵਿੱਚ ਅਸੀਂ ਮਤਲਬ ਆਪਣੀਆਂ ਜ਼ਮੀਨਾਂ ਨੂੰ ਬਰਬਾਦ ਕਰ ਚੁੱਕੇ ਹੁਣ ਤੱਕ ਬਹੁਤ ਜ਼ਿਆਦਾ ਕੈਮੀਕਲ ਪਾ ਪਾ ਕੇ।
ਹੂੰ
ਅਤੇ ਅਸੀਂ ਹੁਣ ਉਸ ਚੀਜ਼ ਤੋਂ ਪਾਸੇ ਹਟ ਕੇ, ਕਿਉਂਕਿ ਅਸੀਂ ਜਿਹੜੀ ਜ਼ਮੀਨ ਤਿਆਰ ਕੀਤੀ ਅਸੀਂ ਉਹਦੇ 'ਚ ਕੈਮੀਕਲ ਪਾਉਣੇ ਮਤਲਬ ਪਾਏ ਹੀ ਨਹੀਂ ਸ਼ੁਰੂ ਤੋਂ ਹੀ। ਸਾਡੀ ਜ਼ਮੀਨ ਜਿਹੜੀ ਹੈਗੀ ਆ ਉਹ ਟੋਟਲੀ ਨੈਚੁਰਲ ਤੌਰ 'ਤੇ ਹੀ ਤਿਆਰ ਹੋਈ ਹੈ। ਸੋ ਮਤਲਬ ਸਾਡੀ ਕਣਕ ਦਾ ਜਿਹੜਾ ਵਰਾਇਟੀ ਮਤਲਬ ਕੁਆਲਿਟੀ ਕਹਿ ਸਕਦੇ ਆ, ਇਹ ਸਾਡੀ ਮੈਂ ਚੈਲੰਜ ਕਰਕੇ ਹੀ ਕਹਿੰਦਾ, ਬਲਕਿ ਤਾਂ ਯੂਨੀਵਰਸਿਟੀ ਦੇ ਜਿਹੜੇ ਡਾਕਟਰ ਸਾਹਿਬ ਜਿੰਨੇ ਵੀ ਸਾਡੇ ਕੋਲ ਆਉਂਦੇ ਹੈਗੇ, ਉਹਨਾਂ ਨੂੰ ਵੀ ਕਿਹਾ ਵੀ ਤੁਸੀਂ ਦੇਖੋ, ਉਹਨਾਂ ਨੇ ਵੀ ਮਹਿਸੂਸ ਕੀਤਾ ਵੀ ਕਣਕ ਜਿਹੜੀ ਹੈਗੀ ਆ ਉਹਦੀ ਕੁਆਲਿਟੀ ਬੈਟਰ ਹੈਗੀ ਆ, ਉਹਦੇ ਦਾਣਿਆਂ ਦੀ ਜਿਹੜੀ ਗੋਲਡਨ ਕਲਰ ਹੁੰਦਾ ਨਾ ਜੀ, ਉਹ ਬਹੁਤ ਵਧੀਆ ਤਰੀਕੇ ਨਾਲ ਤਿਆਰ ਹੁੰਦਾ।
ਜੀ।
ਇਹਦਾ ਮਤਲਬ ਉਹਦੇ 'ਚ ਕੰਟੈਂਟਸ ਜਿਹੜੇ ਹੈਗੇ, ਨੈਚੁਰਲ ਕੰਟੈਂਟਸ ਬਹੁਤ ਜ਼ਿਆਦਾ ਅੱਛੇ ਹੁੰਦੇ ਹੈਗੇ ਆ ਅਤੇ ਰੋਟੀ ਵੀ ਬਹੁਤ ਵਧੀਆ ਬਣਦੀ ਉਸਦੀ।
ਇਹ ਤੁਹਾਡਾ farm house certified organic farm house ਹੈ।
ਹਾਂਜੀ ਹਾਂਜੀ ਹਾਂਜੀ।
ਸਰਟੀਫਿਕੇਸ਼ਨ ਕਿੱਥੋਂ ਹੈ ਜੀ ਤੁਹਾਡੀ ਇਹ?
ਸਰਟੀਫਿਕੇਸ਼ਨ ਜਿਹੜੀ ਹੈਗੀ ਆ Punjab agri export corporation ਦੇ ਮਾਧਿਅਮ ਤੋਂ ਤਿਆਰ ਹੁੰਦੀ ਹੈ ਜੀ। ਇਹਦੇ 'ਚ ਜਿਹੜੀ ਹੈ ਕੁਆਟਰਲੀ ਆਡਿਟ ਹੁੰਦੇ ਆ। ਆਊਟਸਾਈਡ ਏਜੰਸੀ ਜਿਹੜੀ ਹੈਗੀ ਆਡਿਟ ਕਰਦੀ ਹੈ ਅਤੇ ਆਊਟਸਾਈਡ ਏਜੰਸੀ ਤੋਂ ਹੀ ਇਹ ਸਰਟੀਫਿਕੇਸ਼ਨ ਹੁੰਦੀ ਹੈ, ਜਿਹੜੀ ਕਿ ਮਤਲਬ ਵਰਲਡ ਲੈਵਲ ਦੀ ਏਜੰਸੀ ਹੁੰਦੀ ਹੈ। BCG India ਦੇ ਵਿੱਚ ਜਿਹੜਾ BCG India ਇਸ ਤਰ੍ਹਾਂ ਦਾ ਕੁਛ ਨਾਂ ਹੈਗਾ ਜਿਹੜੇ ਕਿ ਸਾਨੂੰ ਸਰਟੀਫਿਕੇਸ਼ਨ ਦਿੰਦੇ ਆ। ਹਰ ਸਾਲ ਇਹ ਸਰਟੀਫਿਕੇਸ਼ਨ ਰੀਨਿਊ ਹੁੰਦੀ ਹੈ ਅਤੇ ਸਾਡਾ ਹੁਣ ਤਕਰੀਬਨ ਚੌਥਾ ਪੰਜਵਾਂ ਸਾਲ ਸਰਟੀਫਿਕੇਸ਼ਨ ਹੋਣ ਤੋਂ ਬਾਅਦ ਸਾਡਾ ਚੱਲ ਰਿਹਾ ਹੈ।
ਚੱਲ ਰਿਹਾ। ਤੇ ਤੁਹਾਡੇ ਜਿਹੜੇ ਕਸਟਮਰਸ ਨੇ, ਮਾਰਕੀਟਿੰਗ ਦੀ ਕਿੰਨੀ ਕੁ ਪ੍ਰੋਬਲਮ ਆਉਂਦੀ ਹੈ? ਕਿਉਂਕਿ ਕਣਕ ਤੁਸੀਂ ਦੇਖੋ, ਜਿਵੇਂ ਤੁਸੀਂ ਦੱਸਿਆ ਕਿ ਵਿਰਲੀ ਕਣਕ ਬੀਜਦੇ ਹੋ, ਖਰਚਾ ਵੀ ਤੁਹਾਡਾ ਬਹੁਤ ਹੈ। ਔਰਗੈਨਿਕ ਦੇ ਪ੍ਰਤੀ ਲੋਕ ਅਵੇਅਰ ਹੈ ਨੇ? ਤੁਹਾਡੀ ਮਾਰਕੀਟਿੰਗ 'ਚ ਕੋਈ ਦਿੱਕਤ ਆਉਂਦੀ ਹੈ ਤੁਹਾਨੂੰ ਕਿਸ ਤਰ੍ਹਾਂ?
ਹਾਂਜੀ, ਕਾਫੀ ਲੋਕ ਜਿਹੜੇ ਹੈਗੇ ਆ ਹੁਣ ਉਹਨਾਂ ਨੂੰ ਅਵੇਅਰਨੈਸ ਆ ਗਈ ਹੈ ਜੀ ਕਿ ਔਰਗੈਨਿਕ ਤਰੀਕੇ ਨਾਲ ਤਿਆਰ ਕੀਤੀਆਂ ਹੋਈਆਂ ਚੀਜ਼ਾਂ ਆਪਾਂ ਯੂਜ਼ ਕਰੀਏ।
ਜੀ।
ਸਾਡੀ ਕਣਕ ਦੀ ਇਕੱਲੀ ਦੀ ਗੱਲ ਨਹੀਂ ਹੈਗੀ, ਸਾਡੇ ਕੋਲ ਜਿਹੜਾ ਆਲੂ, ਪਿਆਜ਼, ਹੋਰ ਸਬਜ਼ੀਆਂ ਜਿੰਨੀਆਂ ਵੀ ਚੀਜ਼ਾਂ ਅਸੀਂ ਤਿਆਰ ਕਰਦੇ ਆ, ਦਾਲਾਂ ਅਸੀਂ ਤਿਆਰ ਕਰਦੇ ਆ, ਫਰੂਟ ਸਾਡੇ ਖੇਤਾਂ ਦੇ ਵਿੱਚ ਜਿੰਨੇ ਵੀ ਲੱਗੇ ਹੋਏ ਬਹੁਤ ਤਰ੍ਹਾਂ ਦੇ ਫਰੂਟ, ਤੁਸੀਂ ਦੇਖੋ ਪਲਾਂਟ ਕਿੰਨੇ ਹੈਗੇ ਆ, ਮਤਲਬ 100 ਵੈਰਾਈਟੀਜ਼ ਪਲਾਂਟਸ ਦੀ ਹੋਣੀ ਸਾਡੇ ਖੇਤਾਂ ਦੇ ਵਿੱਚ।
ਜੀ। ਹੂੰ। ਜੀ।
ਉਹ ਹਰੇਕ ਚੀਜ਼ ਦੀ ਕੁਆਲਿਟੀ ਬਾਕੀ ਬਾਜ਼ਾਰ ਦੀਆਂ ਕੁਆਲਿਟੀਜ਼ ਨਾਲੋਂ ਬੈਟਰ ਹੈਗੀ ਆ।
ਹੂੰ।
ਹੁਣ ਆਪਾਂ ਜਿਸ ਤਰ੍ਹਾਂ ਦੇਖ ਰਹੇ ਆ, ਸਾਡੇ ਕੋਲ ਪਪੀਤੇ ਹੈਗੇ ਆ, ਇਹ ਨੈਚੁਰਲ ਤੌਰ 'ਤੇ ਪਲਾਂਟਸ ਦੇ ਉੱਤੇ ਹੀ ਪੱਕਦੇ ਆ, ਇਹਨਾਂ ਨੂੰ ਮਤਲਬ ਦਵਾਈ ਲਾ ਕੇ ਨਹੀਂ ਪਕਾਇਆ ਜਾਂਦਾ।
ਜੀ। ਹੂੰ। ਉਹ ਦੂਜੇ ਤਰੀਕੇ ਨਾਲ ਨਹੀਂ ਜਿਵੇਂ ਆਮ ਪਕਾਉਂਦੇ ਨੇ।
ਨਹੀਂ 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 ਨਹੀਂ, ਇਹ ਪਲਾਂਟ ਦੇ ਉੱਤੇ ਪੱਕਣੇ ਆ, ਉਸੇ ਤਰ੍ਹਾਂ ਹੀ ਫਿਰ ਤੋੜ ਕੇ ਇਹਨਾਂ ਨੂੰ ਆਪਾਂ ਯੂਜ਼ ਕਰਦੇ ਆ।
ਹੂੰ।
ਜਿਹੜੇ ਸਾਡੇ ਕਸਟਮਰ ਆਉਂਦੇ ਆ ਉਹ ਲੈ ਜਾਂਦੇ ਆ ਅਤੇ ਬਾਕੀ ਆਪਣੇ ਘਰ ਦੇ ਵਿੱਚ ਕੰਮ ਆਈ ਜਾਂਦੀਆਂ ਚੀਜ਼ਾਂ, ਰਿਸ਼ਤੇਦਾਰਾਂ ਨੂੰ ਚਲੇ ਜਾਂਦੀਆਂ। ਸੀਜ਼ਨ ਦੇ ਵਿੱਚ ਤਕਰੀਬਨ ਹਰੇਕ ਫਰੂਟ ਜਿਹੜਾ ਹੈਗਾ, ਜਿਸ ਤਰ੍ਹਾਂ ਅੰਬ ਦਾ ਸੀਜ਼ਨ ਹੋਣਾ ਹੈ, ਅਗਲੇ 2-3 ਮਹੀਨਿਆਂ ਬਾਅਦ ਅੰਬ ਲੱਗ ਜਾਣੇ ਆ, ਫਿਰ ਜਾਮਣਾਂ ਲੱਗ ਜਾਣੀਆਂ, ਅੰਗੂਰ ਲੱਗ ਜਾਣੇ ਆ, ਅਨਾਰ ਲੱਗ ਜਾਣੇ ਆ, ਲੀਚੀ ਹੈਗੀ ਹੈ, ਹਾਂਜੀ, ਇਸ ਤਰ੍ਹਾਂ ਦੇ ਬਹੁਤ ਸਾਰੇ। ਇੱਕ ਹੋਰ ਉਸ ਨੀਚੇ ਜਿਹੜਾ ਖੇਤ ਹੈਗਾ ਉਹਦੇ ਤੁਸੀਂ ਦੇਖਿਆ ਵੀ ਐਪਲ ਬੇਰ ਜਿਹੜੇ ਅਸੀਂ ਲਗਾਏ ਹੋਏ ਆ।
ਜੀ, ਐਪਲ ਬੇਰ।
ਹਾਂਜੀ ਹਾਂਜੀ, ਉਹ ਕਈ ਤਰ੍ਹਾਂ ਦੇ 3-4 ਵੈਰਾਈਟੀਆਂ ਐਪਲ ਬੇਰ ਦੀਆਂ ਲਗਾਈਆਂ, ਚੀਕੂ ਲੱਗੇ ਹੋਏ ਆ।
ਹੂੰ। ਜੀ।
ਇਹ ਚੀਜ਼ਾਂ ਜਿਹੜੀਆਂ ਸਾਰੀਆਂ ਮਤਲਬ ਇੰਨੀਆਂ ਵਧੀਆ ਤਰੀਕੇ ਨਾਲ ਤਿਆਰ ਹੁੰਦੀਆਂ, ਆਪਾਂ ਇਹਨਾਂ ਨੂੰ ਮੈਕਸੀਮਮ ਤਾਂ ਅਸੀਂ ਆਪੇ ਹੀ ਖਾਈ ਜਾਂਦੇ ਹਾਂ, ਪਰ ਜਦੋਂ ਸਾਡੇ ਗੈਸਟ ਆਉਂਦੇ ਆ ਜਾਂ ਕੋਈ ਸਾਡੇ ਕਸਟਮਰਸ ਆਉਂਦੇ ਆ, ਉਹ ਵੀ ਲੈ ਜਾਂਦੇ ਆ।
<laughs> ਤੁਹਾਡੀ ਹੋਮ ਸਟੇ ਵੀ ਹੈ? ਤੁਸੀਂ ਇੱਥੇ ਹੋਮ ਸਟੇ ਦਾ ਵੀ?
ਹਾਂਜੀ, ਇੱਥੇ ਸਾਡਾ ਹੋਮ ਸਟੇ ਵੀ ਹੈ। ਅਸੀਂ ਮਤਲਬ ਜਿਹੜੇ ਸਾਡੇ ਖੇਤੀਬਾੜੀ ਦੇ ਪ੍ਰਤੀ ਜਿਹਨਾਂ ਲੋਕਾਂ ਦੀ ਰੁਚੀ ਹੁੰਦੀ ਆ, ਉਹ ਸਾਡੇ ਕੋਲ ਆਉਂਦੇ ਆ, ਇੱਥੇ ਰਹਿੰਦੇ ਆ, ਦੇਖਦੇ ਆ ਸਾਡੇ ਕੰਮਾਂ ਨੂੰ ਅਤੇ ਕਾਫੀ ਚੀਜ਼ਾਂ ਖਰੀਦ ਕੇ ਵੀ ਲੈ ਜਾਂਦੇ ਆ, ਜਿਹੜੇ ਉਹਨਾਂ ਦੇ ਮਤਲਬ ਦੀਆਂ ਯੂਜ਼ ਦੀਆਂ ਚੀਜ਼ਾਂ ਹੁੰਦੀਆਂ ਹੈਗੀਆਂ। ਖਾਸ ਕਰਕੇ ਜਿਸ ਤਰ੍ਹਾਂ ਹਲਦੀ ਹੋਈ ਹੈ, ਸ਼ੱਕਰ ਹੈਗੀ ਹੈ, ਗੁੜ ਹੈਗਾ ਹੈ, ਕਿਉਂਕਿ ਗੰਨਾ ਵੀ ਸਾਡਾ ਆਪਣਾ ਹੈਗਾ, ਉਹਦੇ ਅਸੀਂ ਗੁੜ ਸ਼ੱਕਰ ਤਿਆਰ ਕੀਤੀ ਹੈ। ਸ਼ੱਕਰ ਸਾਡੀ ਬਿਲਕੁਲ ਕੰਪੀਟੀਸ਼ਨ ਦੇ ਵਿੱਚ ਅਗਰ ਦੇਖਿਆ ਜਾਏ, ਸ਼ੱਕਰ ਸਾਡੀ number 1 in Punjab.
Very nice, very nice.
ਹਾਂਜੀ, ਬਹੁਤ ਹੀ ਹਾਈ ਕੁਆਲਿਟੀ ਦੀ ਸ਼ੱਕਰ ਬਣਦੀ ਹੈ ਜਦੋਂ ਆਪਾਂ ਖਾਦਾਂ ਯੂਜ਼ ਨਹੀਂ ਕਰਦੇ ਔਰ ਦਵਾਈਆਂ ਯੂਜ਼ ਨਹੀਂ ਕਰਦੇ। ਗੰਨੇ ਨੂੰ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਨਹੀਂ ਲੱਗਦੀ।
ਹੂੰ।
ਨੋਰਮਲੀ ਹੁੰਦਾ ਕੀ ਹੈ ਕਿ ਗੰਨੇ ਦੇ ਵਿੱਚ ਜਿਸ ਤਰ੍ਹਾਂ ਚੂਹਾ ਕੱਟ ਜਾਂਦਾ ਹੈ, ਫਿਰ ਉਹਦੇ 'ਚ ਗੰਨੇ ਵਿੱਚੋਂ ਸੁੱਕਣੇ ਸ਼ੁਰੂ ਹੋ ਜਾਂਦੇ ਆ, ਉਹਨਾਂ ਦੇ ਵਿੱਚ ਰੈਡਿਸ਼ਨੈਸ ਆ ਜਾਂਦੀ ਆ, ਜਿਹੜਾ ਉਹਦੇ ਰਸ ਨਿਕਲਦਾ ਉਹਦੇ 'ਚ ਮਤਲਬ ਸਮਝ ਲਓ ਵੀ ਉਹਦੀ ਕੁਆਲਿਟੀ ਘੱਟ ਜਾਂਦੀ ਆ। ਫਿਰ ਸਾਡੇ ਖੇਤ ਦੇ ਵੀ ਤੁਸੀਂ ਦੇਖੋਗੇ ਗੰਨਾ ਅਜੇ ਵੀ ਖੜ੍ਹਾ ਕੁਛ ਥੋੜ੍ਹਾ ਜਿਹਾ, ਅਤੇ ਇੱਕ ਵੀ ਗੰਨਾ ਜਿਹੜਾ ਹੈਗਾ ਚੂਹੇ ਨਾਲ ਨਹੀਂ ਕੱਟਿਆ ਹੋਏਗਾ।
ਜੀ।
ਚੂਹਾ ਹੁੰਦਾ ਹੀ ਨਹੀਂ ਖੇਤ ਦੇ ਵਿੱਚ।
ਹੂੰ।
ਚੂਹਾ ਜਿਹੜਾ ਹੈਗਾ ਉਹਦਾ ਵੀ ਸਾਡੇ ਕੋਲ ਟਰੀਟਮੈਂਟ ਹੈਗੀ ਬਹੁਤ ਵਧੀਆ। ਨਿੰਮ, ਅੱਕ ਅਤੇ ਅਰਿੰਡ ਦਾ ਜਿਹੜਾ ਅਸੀਂ ਇੱਕ ਲਿਕੁਇਡ ਤਿਆਰ ਕਰਦੇ ਹਾਂ, ਚੂਹੇ ਇਸ ਤੋਂ ਬੜਾ ਉਹ ਪਰਹੇਜ਼ ਕਰਦੇ ਆ। ਚੂਹਾ ਜਿੱਥੇ ਲਿਕੁਇਡ ਪੈ ਜਾਂਦਾ ਪਾਣੀ ਦੇ ਵਿੱਚ, ਉਸ ਮਿੱਟੀ ਦੇ ਵਿੱਚ ਚੂਹਾ ਆਉਂਦਾ ਨਹੀਂ ਹੈਗਾ।
ਜੀ।
ਜਦੋਂ ਵੀ ਕਿਸੇ ਖੇਤ ਦੇ ਵਿੱਚ ਚੂਹਾ ਲੱਗਿਆ ਹੋਵੇ ਜਾਂ ਪਹੁੰਚ ਗਿਆ ਉੱਥੇ, ਤੁਸੀਂ ਆਹ ਲਿਕੁਇਡ ਹੀ ਉਹਦੇ 'ਚ ਪਾਣੀ ਦੇ ਨਾਲ ਬਹਾ ਦਿਓ ਸਿੰਚਾਈ ਕਰਦੇ ਟਾਈਮ, ਅਤੇ ਚੂਹਾ ਜਿਹੜਾ ਹੈਗਾ ਖੇਤ ਤੋਂ ਬਾਹਰ ਚਲ ਜਾਂਦਾ। ਸਾਡੇ ਗੰਨੇ ਦੇ ਖੇਤ ਦੇ ਵਿੱਚ ਕਦੇ ਵੀ ਚੂਹੇ ਨਾਲ ਕੁਛ ਵੀ ਕਟਿੰਗ ਨਹੀਂ ਕੀਤੀ ਹੈ, ਕੋਈ ਨੁਕਸਾਨ ਨਹੀਂ ਕੀਤਾ।
ਕੋਈ ਨੁਕਸਾਨ ਕੀਤਾ ਨਹੀਂ।
ਇਸੇ ਕਰਕੇ ਕੁਆਲਿਟੀ ਬੈਸਟ ਹੈਗੀ ਹੈ। ਸੋ ਇਸੇ ਤਰ੍ਹਾਂ ਹੀ ਹਰੇਕ ਫਸਲ ਦੀ ਕੁਆਲਿਟੀ ਬੈਸਟ ਹੈਗੀ। ਆਲੂ ਹੈ ਸਾਡਾ, ਜਿਸ ਤਰ੍ਹਾਂ 6-6 ਮਹੀਨੇ ਖਰਾਬ ਹੀ ਨਹੀਂ ਹੁੰਦਾ, ਪਿਆਜ਼ 6-7 ਮਹੀਨੇ ਖਰਾਬ ਨਹੀਂ ਹੁੰਦਾ ਹੈਗਾ। ਬਾਕੀ ਸਬਜ਼ੀਆਂ ਵੀ ਜਿਸ ਤਰ੍ਹਾਂ ਅਸੀਂ ਘਰ ਲੈ ਕੇ ਆਉਂਦੇ ਹਾਂ, ਇਮੀਡੀਏਟ ਸੁੱਕਣੀਆਂ ਸ਼ੁਰੂ ਕਰ ਦਿੰਦੀਆਂ।
ਜੀ।
ਸਾਡੇ ਵਾਲੀ ਜਿਹੜੀ ਚੀਜ਼ਾਂ ਹੈਗੀਆਂ, ਹਫ਼ਤਾ ਭਰ ਤੁਸੀਂ ਰੱਖੋਗੇ ਤਾਂ ਤੁਹਾਨੂੰ ਮਤਲਬ ਹਫ਼ਤਾ ਵੀ ਤੁਸੀਂ ਯੂਜ਼ ਕਰ
ਇਹ ਤਾਂ ਮੈਂ ਪਰਸਨਲੀ ਹੰਢਾਈ ਹੈ ਜੀ ਗੱਲ।
ਹਾਂਜੀ ਹਾਂਜੀ।
ਬਿਲਕੁਲ ਜੀ, ਸੈਣੀ ਸਾਹਿਬ ਦੀ ਜਿਹੜੀ ਗੱਲ ਇਹਨਾਂ ਨੇ ਕਹੀ ਹੈ ਕਿ ਸਬਜ਼ੀਆਂ ਜਿਹੜੀਆਂ ਔਰਗੈਨਿਕ ਹੈ, ਇਹਨਾਂ ਦਾ ਫਾਰਮ ਹਾਊਸ, ਔਰ ਸਭ ਤੋਂ ਵਧੀਆ ਕਿ ਕਈ ਕਈ ਦਿਨ ਚੀਜ਼ਾਂ ਇਹਨਾਂ ਦੀਆਂ ਖਰਾਬ ਨਹੀਂ ਹੁੰਦੀਆਂ। ਇਹੀ ਫਰਕ ਹੈ। ਅਸੀਂ ਬਾਜ਼ਾਰੋਂ ਕੋਈ ਪਿਆਜ਼ ਜਾਂ ਆਲੂ ਲੈ ਕੇ ਆਉਂਦੇ ਨਾ, ਖਾਸ ਤੌਰ ਤੇ ਉਹ ਗਲ ਜੇ ਜਾਂਦੇ ਆ। ਇਹਨਾਂ ਦਾ ਜਿਹੜਾ ਔਰਗੈਨਿਕ ਫਾਰਮ। ਦੇਖੋ ਸੈਣੀ ਸਾਹਿਬ, ਜੇਕਰ ਤੁਹਾਡੇ ਹੋਮ ਸਟੇ ਦੇ ਲਈ ਕਿਸੇ ਨੇ ਸੰਪਰਕ ਕਰਨਾ ਹੋਵੇ ਤਾਂ ਉਹ ਕਿਸ ਤਰ੍ਹਾਂ ਤੁਹਾਨੂੰ ਸੰਪਰਕ ਕਰ ਸਕਦਾ ਜੀ?
ਉਹ ਸਾਡਾ ਨਾ ਜੀ ਇੱਕ ਬਣਿਆ ਹੋਇਆ ਹੈ, ਐਪ ਬਣਿਆ ਹੋਇਆ ਹੈ, Airbnb ਦੇ ਨਾਲ ਅਸੀਂ ਅਟੈਚਡ ਹੈਗੇ ਆ ਜਿਹੜਾ ਕਿ ਇੰਟਰਨੈਸ਼ਨਲ ਲੈਵਲ ਦੇ ਉੱਤੇ ਬੁਕਿੰਗ ਆਉਂਦੀ ਹੈ, ਅਤੇ ਉਹ ਐਪ ਦੇ ਥਰੂ ਹੀ ਬੁਕਿੰਗ ਹੁੰਦੀ ਹੈ।
ਜੀ।
ਬਿਲਕੁਲ ਇੱਕ ਨੰਬਰ 'ਚ ਸਾਰਾ ਕੰਮ ਹੁੰਦਾ, GST ਵਗੈਰਾ ਸਾਰਾ ਕੁਛ ਪੇਮੈਂਟ ਹੋ ਕੇ, ਅਤੇ ਉਹ ਸਾਨੂੰ ਜਿਹੜੀ ਆ ਰਿਡਿਊਸ ਹੋ ਕੇ ਪੇਮੈਂਟ ਆਉਂਦੀ ਹੈਗੀ ਆ।
ਕਿਸ ਨਾਂ ਤੇ ਸਰਚ ਕਰਨ ਜੀ?
ਉਹ ਜੀ ਸੈਣੀ ਔਰਗੈਨਿਕ ਫਾਰਮ ਦੇ ਨਾਂ 'ਤੇ ਸਰਚ ਕਰੋ।
Sainik organic, Saini organic farm.
Saini organic farm, Saini organic farm, Khalidpur, Majri Jattan, Ropar.
ਜੀ।
ਇਸ ਨਾਂ 'ਤੇ ਅਗਰ ਸਰਚ ਕਰੋਗੇ ਤੁਸੀਂ ਗੂਗਲ 'ਚ ਤਾਂ ਤੁਹਾਨੂੰ ਸਾਰੇ ਸਾਡੇ ਜਿਹੜੀ ਸਟੇ ਹੈਗੀ ਆ ਉਹਦੀਆਂ ਮਕਾਨ ਦੀਆਂ ਫੋਟੋਗ੍ਰਾਫਸ, ਖੇਤਾਂ ਦੀਆਂ, ਸਾਡੇ ਖੇਤਾਂ ਦੇ ਵਿੱਚ ਕੀ ਹੋ ਰਿਹਾ ਉਹਦੀਆਂ ਸਾਰੀ ਫੋਟੋਗ੍ਰਾਫਸ ਤੁਹਾਨੂੰ ਉਸ 'ਤੇ ਮਿਲ ਜਾਣੀਆਂ। ਫਿਰ ਲੋਕਾਂ ਦੇ ਜਿਹੜੇ ਵਿਊਜ਼ ਹੁੰਦੇ ਆ, ਰਿਵਿਊ ਆਉਂਦੇ ਆ ਜਿਹੜੇ, ਉਹ ਹੋ ਜਾਂਦੇ ਆ। ਜਿਸ ਤਰ੍ਹਾਂ ਹੁਣ ਮੈਂ ਮਤਲਬ 5-6 ਸਾਲ ਤੋਂ ਮੈਂ ਕਰ ਰਿਹਾ ਹੋਸਟਿੰਗ, ਅਤੇ 5 ਸਾਲਾਂ ਦੇ ਵਿੱਚ ਜਿਸ ਤਰ੍ਹਾਂ ਮੇਰਾ ਇੱਕ ਸਿਸਟਮ ਬਣਿਆ ਹੋਇਆ, ਉਹਦੇ 'ਚ ਸੁਪਰ ਹੋਸਟ ਦਾ ਇੱਕ ਦਰਜਾ ਹੁੰਦਾ ਹੈ।
ਜੀ।
5 ਪੁਆਇੰਟ ਵਿੱਚੋਂ 4.8 ਹੋਣਾ ਹਮੇਸ਼ਾ ਜ਼ਰੂਰੀ ਹੈ। ਅਗਰ ਤੁਹਾਡਾ 4.8 ਤੋਂ ਥੱਲੇ ਐਵਰੇਜ ਆ ਗਈ ਤਾਂ ਤੁਸੀਂ ਸੁਪਰ ਹੋਸਟ ਨਹੀਂ ਰਹਿੰਦੇ। ਮੇਰਾ ਇਹ ਰਿਕਾਰਡ ਹੈਗਾ ਕਿ ਮੈਂ ਪਿਛਲੇ 4 ਸਾਲਾਂ ਤੋਂ ਲਗਾਤਾਰ ਸੁਪਰ ਹੋਸਟ ਹਾਂ, ਕਿ ਜਿੰਨੇ ਵੀ ਲੋਕ ਮੇਰੇ ਕੋਲ ਸਟੇਅ ਕਰਦੇ ਆ, ਉਹਨਾਂ ਦੀ ਜਿਹੜੀ ਰੇਟਿੰਗ ਹੁੰਦੀ ਆ ਉਹ ਐਵਰੇਜ ਦੇ ਵਿੱਚ 4.8 ਤੋਂ ਥੱਲੇ ਨਹੀਂ ਆਉਂਦੀ।
ਜੀ। ਵਾਹ ਜੀ ਵਾਹ, ਕਮਾਲ ਹੈ। ਤਾਂ
ਆਪਾਂ ਕਿਸੇ ਨੂੰ ਇਹ ਨਹੀਂ ਕਹਿੰਦੇ ਵੀ ਤੁਸੀਂ ਸਾਡੀ ਰੇਟਿੰਗ ਵਧੀਆ ਕਰ ਦਿਓ, ਅਸੀਂ ਕਿਸੇ ਨੂੰ ਕੁਛ ਨਹੀਂ ਕਹਿਣਾ ਹੈਗਾ।
ਉਹ ਆਪੇ ਕਰਨੀ ਉਹਨਾਂ ਨੇ।
ਅਸੀਂ ਪਾਰਟੀ ਦੀ ਰੇਟਿੰਗ ਉਸੇ ਤਰ੍ਹਾਂ ਅਸੀਂ ਵੀ ਕਰਦੇ ਹਾਂ ਗੈਸਟ ਦੀ ਰੇਟਿੰਗ, ਉਹ ਗੈਸਟ ਜਿਹੜੇ ਹੈਗੇ ਉਹ ਹੋਸਟ ਦੀ ਰੇਟਿੰਗ ਕਰਦੇ ਆ। ਤਾਂ ਉਹ ਰਿਵਿਊਜ਼ ਜਿਹੜੇ ਹੁੰਦੇ ਨਾ, ਉਹ ਤੁਸੀਂ ਗੂਗਲ 'ਤੇ ਸਰਚ ਕਰਕੇ ਮਾਰੋਗੇ, ਦੇਖੋਗੇ ਤਾਂ ਤੁਹਾਨੂੰ ਮਤਲਬ ਉੱਥੇ ਨਜ਼ਰ ਆਉਣੇ ਲੋਕਾਂ ਦੇ ਵਿਊਜ਼ ਵੀ ਉਹਨਾਂ ਨੇ ਕੀ ਦੇਖਿਆ ਇੱਥੇ।
ਵੈਰੀ ਨਾਈਸ।
ਉਹ ਬਹੁਤ ਸਾਰੇ ਲੋਕਾਂ ਨੇ ਮਤਲਬ ਕਾਫੀ ਸਾਰੇ YouTube 'ਤੇ ਵੀ ਪਾਏ ਹੋਏ ਆਪਣੇ ਵੀਡੀਓਜ਼, ਅਤੇ ਮੇਰੇ ਵਿਚਾਰ ਵੀ ਕਈ ਲੋਕਾਂ ਨੇ ਪਾਏ ਹੋਏ ਉਹਦੇ 'ਚ ਮਤਲਬ ਬਣਾ ਕੇ।
ਤੇ ਤੁਹਾਡੇ ਜਿਹੜਾ FARM STAY ਹੈ, ਹੋਮ ਸਟੇ ਹੈ, ਇਹਦੇ 'ਚ ਕਿੱਥੋਂ ਤੁਹਾਡੀ ਜਿਹੜੀ ਕਲਾਇੰਟਲ ਕਿੱਥੋਂ ਕਿੱਥੋਂ ਆਉਂਦੀ ਹੈ?
ਕਲਾਇੰਟੇਲ ਤਾਂ ਆਲ ਓਵਰ ਇੰਡੀਆ ਆਉਂਦੀ ਹੈ ਜੀ। ਸਾਡੇ ਕੋਲ ਸਾਊਥ ਇੰਡੀਅਨ ਲੋਕ ਬਹੁਤ ਆਉਂਦੇ ਫਸਲਾਂ ਦੇਖਣ ਵਾਸਤੇ, ਇੱਥੇ ਜਿਹੜੇ ਲੋਕ ਟੂਰਿਸਟ ਆਉਂਦੇ ਹੈਗੇ, ਉਹ ਵੀ ਕੋਸ਼ਿਸ਼ ਕਰਦੇ ਆ ਕਿ ਮਿਡ ਪੁਆਇੰਟ ਹੈਗਾ ਦਿੱਲੀ ਤੋਂ ਮਨਾਲੀ, ਧਰਮਸ਼ਾਲਾ, ਡਲਹੌਜੀ, ਇਸ ਤਰ੍ਹਾਂ ਦੀਆਂ ਜਿੰਨੀ ਵੀ ਜਗ੍ਹਾ ਜਾਂ ਅੰਮ੍ਰਿਤਸਰ ਜਾਂ ਫਿਰ ਪਠਾਨਕੋਟ ਜਾਣ ਵਾਲੇ, ਜੰਮੂ ਜਾਣ ਵਾਲੇ ਲੋਕ ਸਾਡੇ ਕੋਲ ਇੱਥੇ ਸਟੇਅ ਕਰਦੇ ਆ ਕਿਉਂਕਿ ਉਹਦੇ ਵਿੱਚ।
ਔਰਗੈਨਿਕ ਖੇਤੀ ਹੋ ਰਹੀ ਹੈ, ਹੋਮ ਸਟੇ ਹੋ ਰਿਹਾ ਹੈ ਤੇ ਨਾਲੇ ਹੋ ਰਹੀ ਹੈ ਜਨਤਾ ਦੀ ਸੇਵਾ, ਸਮਾਜ ਦੀ ਸੇਵਾ।
ਹਾਂਜੀ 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 ਲੋਕਾਂ ਦੇ।
ਵਰਲਡ ਕੈਂਸਰ ਕੇਅਰ ਦੇ ਗਲੋਬਲ ਅੰਬੈਸਡਰ ਡਾਕਟਰ ਕੁਲਵੰਤ ਸਿੰਘ ਧਾਲੀਵਾਲ ਜੀ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ, ਉਹਨਾਂ ਦਾ ਵੀਡੀਓ ਦਿੱਤਾ ਹੋਇਆ, ਤੁਸੀਂ ਸਾਡੇ YouTube ਤੇ Facebook ਤੇ ਉਸ ਨੂੰ ਸਰਚ ਕਰ ਸਕਦੇ ਹੋ। ਬਹੁਤ ਵੱਡਾ ਕਾਰਨ ਹੈ ਕਿ ਸਾਡੀ ਖੇਤੀ ਦੀ ਪੱਧਤੀ ਜਿਹੜੀ ਹੈ ਬਦਲੀ ਹੈ, ਜਿਸ ਕਾਰਨ ਜਿਹੜਾ ਹੈ ਕੈਂਸਰ ਫੈਲਦਾ ਜਾ ਰਿਹਾ ਹੈ। ਤੇ ਸਰਦਾਰ ਗੁਰਜੀਤ ਸਿੰਘ ਜੀ ਸੈਣੀ, ਜਿਨ੍ਹਾਂ ਨੇ ਸੈਣੀ ਆਰਗੈਨਿਕ ਫਾਰਮ ਜਿਹੜਾ ਹੈ ਖਾਲਿਦਪੁਰ ਦੇ ਵਿੱਚ, Ropar ਦੇ ਵਿੱਚ ਸਥਾਪਿਤ ਕੀਤਾ ਹੋਇਆ, ਬੜਾ ਨਿਵੇਕਲਾ ਤੇ ਬੜਾ ਵਧੀਆ ਕੰਮ ਕੀਤਾ। ਮੈਂ ਨਿਵੇਕਲਾ ਨਹੀਂ ਇੱਥੇ ਕਹਾਂਗਾ, ਉਹ ਕੰਮ ਕੀਤਾ ਜਿਹੜਾ ਅੱਜ ਤੋਂ ਪਿਛਲੀ ਸਦੀ ਦੇ ਵਿੱਚ ਕੀਤਾ ਜਾਂਦਾ ਸੀਗਾ, ਜਿਸ ਦੀ ਜ਼ਰੂਰਤ ਹੈ। ਪੰਜਾਬ ਦੀ ਜਿਹੜੀ ਹੈ ਅਸਲੀ ਖੇਤੀ ਜਿਹੜੀ ਹੈ, ਖੇਤੀ ਪੱਧਤੀ, ਉਸ ਨੂੰ ਇਹਨਾਂ ਨੇ ਬਹਾਲ ਕਰਕੇ ਰੱਖਿਆ ਤੇ ਕਰਕੇ ਦਿਖਾ ਦਿੱਤਾ ਜੀ। ਜ਼ਰੂਰ ਸੰਪਰਕ ਕਰਿਓ ਔਰ ਇਹਨਾਂ ਦਾ ਫਾਰਮ ਹਾਊਸ ਜਿਹੜਾ ਹੈ ਵਿਜ਼ਿਟ ਜ਼ਰੂਰ ਕਰਿਓ। ਹਾਂ, ਜਿਹੜੇ farmers ਇਹਨਾਂ ਤੋਂ farming ਦੀਆਂ ਇਹ ਪੱਧਤੀਆਂ ਸਿੱਖਣੀਆਂ ਚਾਹੁੰਦੇ ਨੇ ਜਾਂ organic farming ਦੇ ਵਿੱਚ ਆਉਣਾ ਚਾਹੁੰਦੇ ਨੇ, ਤਾਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਨੇ ਜੀ। ਇਹਨਾਂ ਦਾ ਟੈਲੀਫੋਨ ਨੰਬਰ ਲੈਂਦੇ ਆਪਾਂ ਜੀ। ਸੈਣੀ ਸਾਹਿਬ, ਆਪਣਾ ਫੋਨ ਨੰਬਰ ਬੋਲ ਦਿਓ ਜੀ ਇੱਕ ਵਾਰੀ ਜੀ।
ਮੇਰਾ ਨੰਬਰ ਹੈਗਾ ਜੀ 8146527825, 8146527825।
ਜੀ, ਬਹੁਤ ਚੰਗਾ ਲੱਗਿਆ ਜੀ, ਬੜਾ ਸਮਾਂ ਲਿਆ ਤੁਹਾਡੇ ਤੋਂ ਅਸੀਂ ਔਰ ਗੱਲਬਾਤ ਬੜੀ ਜਿਹੜੀ ਹੈ ਸਾਡੇ ਲਈ ਲਾਹੇਵੰਦ ਹੈ, ਸਾਡੇ ਸਬਸਕ੍ਰਾਈਬਰਸ ਦੇ ਲਈ। ਸ਼ੁਕਰੀਆ ਜੀ, ਧੰਨਵਾਦ ਜੀ।
Thank you ਜੀ, ਬਹੁਤ ਬਹੁਤ ਧੰਨਵਾਦ ਜੀ ਚੋਪੜਾ ਸਾਹਿਬ ਤੁਹਾਡਾ, ਅਤੇ ਤੁਸੀਂ ਦੋਨੋਂ ਬ੍ਰਦਰ ਮੇਰੇ ਕੋਲ ਅੱਜ ਆਏ ਆ। ਮੈਂ I am very proud of you ਕਿ ਤੁਸੀਂ ਲਗਾਤਾਰ ਕੰਮ ਕਰਦੇ, ਮਿਹਨਤ ਕਰ ਰਹੇ ਆ ਅਤੇ ਸਾਡੇ ਕੋਲ ਵੀ ਤੁਸੀਂ ਸੰਪਰਕ 'ਚ ਹੈਗੇ ਲਗਾਤਾਰ ਅਤੇ ਬਹੁਤ ਹੀ ਅੱਛਾ ਹੈ, ਮਤਲਬ ਫੀਲ ਹੋ ਰਿਹਾ ਬਹੁਤ ਜ਼ਿਆਦਾ ਅਤੇ ਬਹੁਤ ਬਹੁਤ ਮਿਹਰਬਾਨੀ ਚੋਪੜਾ ਸਾਹਿਬ ਤੁਹਾਡੀ।
ਸ਼ੁਕਰੀਆ ਜੀ,
Thank you very much.
ਸ਼ੁਕਰੀਆ ਜੀ, ਸ਼ੁਕਰੀਆ ਜੀ, thank you.